ਫਰਾਂਸ ਦਾ ਇੱਕ ਰਾਈਟਰ ਸੀਗਾ ਫਰਾਂਸ ਕਾਫਕਾ, ਉਹਨਾਂ ਨੇ ਮੁਹੱਬਤ ਨੂੰ ਲੈ ਕੇ ਦੋ ਤਿੰਨ ਗੱਲਾਂ ਕਹੀਆਂ ਸੀਗੀਆਂ। ਇੱਕ ਗੱਲ ਉਹਨਾਂ ਨੇ ਆਪਣੀ ਪ੍ਰੇਮਿਕਾ ਮਿਲੇਨਾ ਨੂੰ ਇੱਕ ਪ੍ਰੇਮ ਪੱਤਰ ਦੇ ਵਿੱਚ ਕਹੀ, ਕਹਿੰਦੇ ਕਿ ਮਿਲੇਨਾ, ਜੇਕਰ ਤੈਨੂੰ ਲੱਖਾਂ ਲੋਕਾਂ ਨੇ ਮੁਹੱਬਤ ਕੀਤੀ, ਮੈਂ ਉਹਨਾਂ ਵਿੱਚੋਂ ਇੱਕ ਹਾਂ, ਤੇ ਜੇ ਕਿਸੇ ਇੱਕ ਨੇ ਹੀ ਤੈਨੂੰ ਮੁਹੱਬਤ ਕੀਤੀ ਤਾਂ ਵੀ ਮੈਂ ਉਹਨਾਂ ਵਿੱਚੋਂ ਇੱਕ ਹਾਂ, ਤੇ ਜੇਕਰ ਤੈਨੂੰ ਕਿਸੇ ਨੇ ਮੁਹੱਬਤ ਨਹੀਂ ਕੀਤੀ ਤਾਂ ਤੂੰ ਇਹ ਸਮਝ ਲਈ ਕਿ ਮੈਂ ਮਰ ਗਿਆ ਹਾਂ।
ਹੂੰ ਹੂੰ ਕਿਆ ਬਾਤ ਹੈ, ਇਹ ਮੁਹੱਬਤ ਹੈ, ਹੈ ਨਾ?
ਹੂੰ
ਇਹ ਮੁਹੱਬਤ ਹੈ। ਇਹ ਸਾਨੂੰ, ਸਾਡੇ ਯੂਥ ਨੂੰ, ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਜੇ ਅਸੀਂ ਮੁਹੱਬਤ ਕਰਦੇ ਹਾਂ ਤਾਂ ਉਹ ਸਿਰਫ ਅਸੀਂ ਇਕੱਲੇ ਹੀ ਹੁੰਦੇ ਹਾਂ, ਹੈ ਨਾ?
ਹੂੰ
ਮੇਰਾ ਮਤਲਬ ਇਹ ਹੈ ਕਿ ਵੀ ਮੈਂ ਪੂਰੇ ਸੰਸਾਰ ਨੂੰ ਮੁਹੱਬਤ ਕਰਦਾ, ਅਤੇ ਜੇ ਸੰਸਾਰ ਨੂੰ ਕੋਈ ਮੁਹੱਬਤ ਕਰਨ ਵਾਲਾ ਨਹੀਂ ਤਾਂ ਇਹਦਾ ਮਤਲਬ ਮੈਂ ਮਰ ਗਿਆ। ਉਹ ਸਿਰਫ ਪ੍ਰੇਮਿਕਾ ਤੱਕ ਨਹੀਂ ਹੈ, ਸਾਰਾ ਸੰਸਾਰ ਸਾਡਾ ਪ੍ਰੇਮੀ ਪ੍ਰੇਮਿਕਾਵਾਂ ਦਾ। ਅਸੀਂ ਸਾਰੇ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਅਸੀਂ ਇਨਸਾਨੀਅਤ ਦਾ ਸੁਨੇਹਾ ਦਿੰਦੇ ਹਾਂ, ਖੂਬਸੂਰਤੀ ਦਾ ਸੁਨੇਹਾ ਦਿੰਦੇ ਹਾਂ। ਇਸ ਕਰਕੇ ਸਾਡੇ ਲੋਕਾਂ ਨੂੰ ਜਿਹੜੇ ਇਹ ਮਹਿਸੂਸ ਕਰਦੇ ਆ ਕਿ ਵੀ ਬਸ ਮੈਂ ਜਿਹਦੇ ਵਾਸਤੇ ਬਣਿਆ ਨਾ, ਉਹ ਮੇਰੇ ਵਾਸਤੇ ਹੋਵੇ। ਅਸਲ 'ਚ ਪਿਆਰ ਸੌਦੇਬਾਜ਼ੀ 'ਚ ਨਹੀਂ ਹੁੰਦਾ ਗਾ।
ਬਿਲਕੁਲ।
ਪਿਆਰ ਸਮਰਪਣ ਹੈ, ਪਿਆਰ ਤੇ ਮਹਿਕ ਦੇ ਫੁੱਲਾਂ ਵਰਗਾ ਹੈ ਵੀ ਤੁਸੀਂ ਬਸ ਤੁਹਾਡੀ ਭੂਮਿਕਾ ਇਹੀ ਹੈ ਕਿ ਤੁਸੀਂ ਮਹਿਕਣਾ, ਇਹ ਤੁਹਾਡੀ ਮੁਹੱਬਤ ਦੀ ਨਿਸ਼ਾਨੀ ਹੈ।
ਹੂੰ ਬਿਲਕੁਲ। ਜੀ।